Janta di awaz channel ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਹਮੀਦੀ ਸੁਸਾਇਟੀ ਦੇ ਵਿੱਚ। ਤੁਸੀਂ ਪੂਰੇ ਪਿੰਡ ਦਾ ਇਕੱਠ ਦੇਖਿਆਗਾ ਵਿਜੀਲੈਂਸ ਵੱਲੋਂ। ਉਸ ਕੇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ, ਪਿੰਡ ਵਾਸੀ ਤੁਹਾਨੂੰ ਆਪਣੀ ਜ਼ੁਬਾਨੀ ਦੱਸਣਗੇ। ਸਾਡੇ ਨਾਲ ਵੱਡੀ ਪੱਧਰ ਤੇ ਪਿੰਡ ਵਾਸੀ ਮੌਜੂਦ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹਮੀਦੀ ਦੇ ਸਾਬਕਾ ਸਰਪੰਚ ਦੇ ਨਾਲ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਕੱਲ ਗ੍ਰਿਫਤਾਰ ਕੀਤੇ ਗਏ ਆ ਵਿਜੀਲੈਂਸ ਵੱਲੋਂ ਜੀ?
ਬੜੇ ਦੁੱਖ ਦੀ ਗੱਲ ਹੈ ਜੀ ਕਿ ਪਿੰਡ ਹਮੀਦੀ ਦੇ ਸਾਰੇ ਕਿਸਾਨਾਂ ਨੂੰ ਚੰਗੀਆਂ ਸਹੂਲਤਾਂ ਦੇਣ ਲਈ ਦਿਨ ਰਾਤ ਤਤਪਰ ਰਹਿਣ ਵਾਲੇ ਸਰਦਾਰ ਕੇਵਲ ਸਿੰਘ, ਸਰਦਾਰ ਦਰਸ਼ਨ ਸਿੰਘ, ਸਰਦਾਰ ਸੁਰਜੀਤ ਸਿੰਘ ਆਪਣੀ ਪੂਰੀ ਟੀਮ ਨਾਲ ਉਹਨਾਂ ਨੂੰ ਬੇਬੁਨਿਆਦ ਝੂਠਾ ਪਰਚਾ ਦਰਜ ਕਰਕੇ, ਜਿਹੜਾ 2021 ਦਾ ਚੱਲਦਾ, ਜਿਸ ਪਰਚੇ ਦੀ ਇਨਕੁਆਇਰੀ ਕਰਦਿਆਂ ਕਰਦਿਆਂ ਇਸ ਸਹਿਕਾਰੀ ਸਭਾ ਦੇ ਸਕੱਤਰ ਜਗਤਾਰ ਸਿੰਘ ਠੁੱਲੀਵਾਲ, ਉਹਦੇ ਘਰ ਚੋਂ ਜਿਹੜੇ ਸਾਡੇ ਕਿਸਾਨ ਇੱਥੇ ਪੈਸੇ ਭਰ ਗਏ, ਉਹਨੇ ਪੈਸੇ ਫੜ ਲਏ, ਜਿਹੜੇ ਜਾ ਕੇ ਉਹਨੇ ਬੈਂਕ 'ਚ ਜਮ੍ਹਾਂ ਕਰਾਉਣੇ ਨੇ, ਉਹ ਸਾਰੇ ਜਿਹੜੇ ਚੈੱਕ ਦੇ ਕੇ ਗਏ ਨੇ ਕਿਸਾਨ ਭਰਾ, ਉਹਦੇ ਘਰੋਂ ਤਿੰਨ ਬੋਰੀਆਂ ਚੈੱਕਾਂ ਦੀਆਂ ਫੜੀਆਂ ਨੇ। ਤਿੰਨ ਬੋਰੀਆਂ ਉਹ ਸਾਡੇ ਕਿਸਾਨ ਭਰਾਵਾਂ ਦੇ ਚੈੱਕਾਂ ਦੀਆਂ ਫੜੀਆਂ। ਉਹਨੇ ਚੈੱਕ ਫੜੇ, ਪੈਸੇ ਫੜੇ, ਚੈੱਕ ਘਰੇ ਰੱਖ ਤੇ ਬੋਰੀ 'ਚ ਪਾ ਕੇ, ਪੈਸੇ ਜੇਬ 'ਚ ਪਾ ਲਏ, ਬੈਂਕ 'ਚ ਜਮ੍ਹਾਂ ਨਹੀਂ ਕਰਾਏ। ਸਾਡੇ ਬੰਦਿਆਂ ਦਾ ਕੀ ਕਸੂਰ ਆ ਉਹ 'ਚ? ਅਸੀਂ ਪੁੱਛਣਾ ਚਾਹੁੰਦੇ ਆ ਸਹਿਕਾਰਤਾ ਮੰਤਰਾਲੇ ਨੂੰ, ਇਹਨਾਂ ਦੇ ਡਿਪਾਰਟਮੈਂਟ ਨੂੰ ਕਿ ਜਿਸ ਵਕਤ ਜਗਤਾਰ ਸਿੰਘ ਨੇ ਸਾਰਾ ਕੁਝ ਕੀਤਾ, ਜਗਤਾਰ ਸਿੰਘ ਤੋਂ ਬਾਅਦ ਇਹ ਸਾਡੇ ਬੰਦੇ ਇਸ ਸਭਾ ਦੇ ਵਿੱਚ ਮੈਂਬਰ ਬਣਦੇ ਨੇ, ਚੋਣ ਹੁੰਦੀ ਆ ਸਰਬਸੰਮਤੀ ਨਾਲ। ਸਰਬਸੰਮਤੀ ਚੋਣ ਹੋਣ ਤੋਂ ਬਾਅਦ ਇੱਕ ਮਤਾ ਗਾ, ਉਹ ਮਤਾ ਇਹ ਕਹਿੰਦਾ ਇਹਨਾਂ ਦਾ ਕਿ ਤਿੰਨ ਮੈਂਬਰਾਂ ਨੇ ਜਗਤਾਰ ਸਿੰਘ ਦੇ ਸਸਪੈਂਡ ਹੋਣ ਤੋਂ ਬਾਅਦ ਇਹ ਇਨਪੁਟ ਤੇ ਆਊਟਪੁੱਟ ਕਰਨੀ ਆ, ਉਹ ਸਾਰੀ ਕੀਤੀ। ਉਹ ਰਿਕਾਰਡ ਇੱਕ ਨੰਬਰ 'ਚ ਆ, ਉਹ ਰਿਕਾਰਡ ਇੱਕ ਨੰਬਰ 'ਚ ਆ। ਇਹ ਜਿਹੜੀ ਕਰਪਸ਼ਨ ਕੀਤੀ ਹੋਈ ਆ, ਇਸ ਕਰਪਸ਼ਨ ਨੂੰ ਇੱਕ ਸਮਾਂ ਆਇਆ ਕਿ ਇਹਨਾਂ ਦੇ ਏਆਰ ਨੇ ਚੈੱਕ ਨਹੀਂ ਕੀਤਾ, ਇਹਨਾਂ ਦੇ ਏਆਰ ਤੋਂ ਬਾਅਦ ਇਹਨਾਂ ਦੇ ਸੰਬੰਧਿਤ ਉੱਚ ਅਧਿਕਾਰੀਆਂ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ। ਅਸੀਂ ਸਵਾਲ ਕਰਦੇ ਹਾਂ ਸਰਕਾਰ ਨੂੰ, ਸਰਕਾਰ ਨੂੰ ਸਵਾਲ ਕਰਦੇ ਹਾਂ ਠੋਕ ਕੇ ਕਿ ਇਹਨਾਂ ਦੀ ਸਰਕਾਰ ਨੇ ਇਹ ਸਾਰੇ ਇਨਕੁਆਇਰੀ ਦੇ ਵਿੱਚ ਚੈੱਕ ਬਰਾਮਦ ਕੀਤੇ, ਬਰਾਮਦ ਕੀਤੇ ਚੈੱਕਾਂ ਦੇ ਆਧਾਰ ਤੇ ਉਸ ਇਨਕੁਆਇਰੀ ਦੇ ਲਿਖੇ ਹੋਏ ਮਤੇ ਨੂੰ ਪੇਸ਼ ਕਰਨ ਦੀ ਬਜਾਏ ਇਹਨਾਂ ਨੇ ਸਾਡੇ ਤਿੰਨ ਬੰਦਿਆਂ ਤੇ ਇਹ ਪਰਚਾ ਮੜ੍ਹ ਦਿੱਤਾ, ਝੂਠਾ ਤੇ ਬੇਬੁਨਿਆਦ ਹੈ। ਸਾਰਾ ਪਿੰਡ ਇੱਕ ਰਸਤੇ ਲੰਘੂਗਾ, ਇਹਨਾਂ ਦੀ ਇਮਾਨਦਾਰੀ ਤੇ ਕੋਈ ਉਂਗਲ ਨਹੀਂ ਉੱਠਦੀ। ਮੈਂ ਤੁਹਾਨੂੰ ਬੇਨਤੀ ਕਰਾਂਗਾ ਬਾਅਦ ਦੇ ਵਿੱਚ ਕਿ ਸਾਡੀ ਸਹਿਕਾਰੀ ਸਭਾ ਦਾ ਸ਼ੈੱਡ, ਸਾਡਾ ਸਟਾਕ, ਸਾਡੇ ਸਾਰੇ ਖੇਤੀਬਾੜੀ ਦੇ ਸੰਦ, ਇਹ ਸਾਰਾ ਕੁਝ ਦੇਖਿਆ ਜਾਵੇ। ਉਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ ਸਰਕਾਰ ਤੋਂ, ਸਰਕਾਰ ਨੂੰ ਮੰਗ ਕਰਦੇ ਹਾਂ ਕਿ ਆਪਣੇ ਮਾਨਯੋਗ ਸਹਿਕਾਰਤਾ ਮੰਤਰੀ ਤੋਂ, ਸ੍ਰੀ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਹਰ ਪ੍ਰਚਾਰ ਦੇ ਆਰੰਭ 'ਚ ਕਹਿੰਦੇ ਹੋ ਕਿ ਮੈਂ ਕਿਸਾਨਾਂ ਦਾ ਮਦਈ ਹਾਂ। ਭਗਵੰਤ ਮਾਨ ਜੀ, ਤੁਸੀਂ ਸੱਚਮੁੱਚ, ਅਸੀਂ ਨਿਮਰਤਾ ਸਹਿਤ ਵੀ ਪੋਲਾਈਟਲੀ ਰਿਕੁਐਸਟ ਕਰਦੇ ਹਾਂ ਤੁਹਾਨੂੰ, ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਤੁਹਾਡੇ ਮਾਨਯੋਗ ਸਹਿਕਾਰਤਾ ਮੰਤਰੀ ਨੂੰ ਇਸ ਹਮੀਦੀ ਪਿੰਡ ਦੀ ਸਹਿਕਾਰੀ ਸਭਾ ਦੇ ਗਬਨ ਦੇ ਕੇਸ ਨੂੰ ਨੇੜੇ ਤੋਂ ਨੇੜੇ ਤੋਂ ਪੜਤਾਲ ਕਰਨ ਲਈ ਉਹਨਾਂ ਨੂੰ ਤੁਸੀਂ ਲਿਖਤੀ ਰੂਪ 'ਚ ਹੁਕਮ ਕਰੋ। ਮਾਨਯੋਗ ਸਹਿਕਾਰਤਾ ਮੰਤਰੀ ਸਹਿਕਾਰਤਾ ਡਾਇਰੈਕਟਰ ਨੂੰ ਇਹ ਭੇਜਣਗੇ, ਉਹ ਉੱਥੋਂ ਵਿਜੀਲੈਂਸ ਦੇ ਚੀਫ ਨੂੰ ਭੇਜਣਗੇ। ਇਹਨਾਂ ਸਾਰੀ ਪ੍ਰਕਿਰਿਆ ਨੂੰ ਲੈ ਕੇ, ਇਹ ਪ੍ਰਕਿਰਿਆ ਦੇ ਨਾਲ ਨਾਲ ਜਿਹੜੇ ਸਕੱਤਰ ਦੇ ਘਰੋਂ ਪਹਿਲੀ 2021 ਦੀ ਇਨਕੁਆਇਰੀ ਦੇ ਵਿੱਚ ਤਿੰਨ ਬੋਰੀਆਂ ਸਾਡੇ ਕਿਸਾਨਾਂ ਦੇ ਚੈੱਕਾਂ ਦੀਆਂ ਫੜੀਆਂ ਨੇ, ਉਹਨਾਂ ਨੂੰ ਕਿਹੜੇ ਖਾਤੇ ਪਾਉਣਗੇ, ਉਹਨਾਂ ਦੀ ਇਨਕੁਆਇਰੀ ਕਰਕੇ ਸਾਡੇ ਬੇਦੋਸ਼, ਬੇਗੁਨਾਹ, ਇਮਾਨਦਾਰ, ਸਾਡੇ ਪੂਰੇ ਪਿੰਡ ਨੂੰ, ਕਿਸਾਨਾਂ ਨੂੰ ਚੰਗੀਆਂ ਸਹੂਲਤਾਂ ਦੇਣ ਵਾਲੇ ਤਿੰਨੇ ਬੇਗੁਨਾਹਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਇਹ ਸਾਡੇ ਸਾਰੇ ਲੋਕਾਂ ਦੀ ਮੰਗ ਹੈ, ਹਮੀਦੀ ਪਿੰਡ ਦੇ ਲੋਕਾਂ ਦੀ ਮੰਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਪਿੰਡ ਦੇ ਵਿੱਚ ਵੱਡੀ ਗਿਣਤੀ ਇਕੱਠ ਦੇਖ ਹੀ ਚੁੱਕੇ ਹੋ ਕਿ ਜੇਕਰ ਇੰਨਾ ਇਕੱਠ ਹੋਇਆ, ਕਿਤੇ ਨਾ ਕਿਤੇ ਗੱਲ 'ਚ ਸੱਚਾਈ 'ਚ ਦਮ ਤਾਂ ਜ਼ਰੂਰ ਹੈ। ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ
ਕਾਰਜਕਾਰੀ ਵੀਰੇ ਇਦਾਂ ਦੀ ਸੀ ਉਹਨਾਂ ਦੀ। ਅਸੀਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਤੁਹਾਨੂੰ ਦੱਸ ਦਿੰਦੇ ਹਾਂ ਵੀ ਪਹਿਲਾਂ ਜਿਹੜੀ ਚੋਣ ਹੁੰਦੀ ਹੈ ਸੁਸਾਇਟੀਆਂ ਦੇ ਵਿੱਚ, ਤਾਂ ਪਹਿਲਾਂ ਜਿਹੜਾ ਉਹਨਾਂ ਨੂੰ 5 ਸਾਲਾਂ ਵਾਸਤੇ ਚੁਣਿਆ ਗਿਆ, ਤਾਂ ਉਹਨਾਂ ਨੂੰ ਇੱਥੇ ਪਿੰਡ ਦੇ ਪਤਵੰਤੇ ਸੱਜਣਾ ਨੇ ਬਿਨਾਂ ਬੁਲਾਏ ਉਹਨਾਂ ਨੂੰ 5 ਸਾਲਾਂ ਵਾਸਤੇ ਚੁਣਤਾ। ਉਸ ਤੋਂ ਬਾਅਦ ਉਹਨਾਂ ਨੇ 5 ਸਾਲ ਪੂਰੀ ਡਟ ਕੇ ਇਮਾਨਦਾਰੀ ਦੇ ਨਾਲ ਮਿਹਨਤ ਕੀਤੀ। ਮਿਹਨਤ ਕਰਨ ਦੇ ਬਾਵਜੂਦ ਜਦੋਂ ਅਗਲੇ 5 ਸਾਲਾਂ ਦੀ ਵਾਰੀ ਆਉਂਦੀ ਆ, ਤਾਂ ਉਹਨਾਂ ਨੂੰ ਫੇਰ ਅਗਲੇ 5 ਸਾਲ ਦਿੱਤੇ ਜਾਂਦੇ ਨੇ ਪਿੰਡ ਵਾਸੀਆਂ ਵੱਲੋਂ। ਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਜਿਹੜਾ ਕੰਮ ਉਹਨਾਂ ਨੇ ਕਰਿਆ, ਉਹ ਕੋਈ ਵੀ ਨਹੀਂ ਕਰ ਸਕਦਾ। ਪਿੰਡ ਦੇ ਵਿੱਚ, ਸੁਸਾਇਟੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਖੇਤੀਬਾੜੀ ਸੰਦ ਅਤੇ ਹੋਰ ਵੀ ਵੱਖ-ਵੱਖ ਸਹੂਲਤਾਂ ਜਿਹੜੀਆਂ ਪਿੰਡ ਵਾਸੀਆਂ ਨੂੰ ਦਿੱਤੀਆਂ ਗਈਆਂ ਨੇ। ਜਿਹੜਾ ਇਹ ਹੁਣ ਉਹਨਾਂ ਤੇ ਕੱਲ੍ਹ ਵਿਜੀਲੈਂਸ ਵੱਲੋਂ ਝੂਠਾ ਮੁਕੱਦਮਾ ਦਰਜ ਕੀਤਾ ਗਿਆ, ਅਸੀਂ ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਇੱਕ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੇ ਤੁਸੀਂ ਬੇਦੋਸ਼ੇ ਬੰਦਿਆਂ ਦੇ ਉੱਤੇ ਇਸ ਤਰ੍ਹਾਂ ਝੂਠੇ ਪਰਚੇ ਪਾਉਣ ਲੱਗ ਗਏ, ਤਾਂ ਜਿਹੜਾ ਆਉਣ ਵਾਲਾ ਟਾਈਮ ਹੈ, ਸੁਸਾਇਟੀਆਂ ਦੇ ਵਿੱਚ ਜਿੰਦੇ ਲੱਗ ਜਾਣਗੇ। ਸਾਡੇ ਲਾਗਲੇ ਪਿੰਡ ਗੁਰਮਾ, ਇਹੀ ਹਾਲ ਉੱਥੇ ਹੋਇਆ, ਸੁਸਾਇਟੀ ਬੰਦ ਪਈ ਹੈ ਜੀ। ਇਹੀ ਹਾਲ ਸਾਡੇ ਹੋ ਜਾਣਾ ਜੇ ਆਹੀ ਕੁਛ ਸਰਕਾਰ ਕਰਦੀ ਰਹੀ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਬੇਦੋਸ਼ੇ ਬੰਦੇ ਨੇ, ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਤੇ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਜੇ ਉਹਨਾਂ ਨੂੰ ਨਹੀਂ ਰਿਹਾ ਕੀਤਾ ਜਾਂਦਾ, ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਦੋਂ ਤੇਜ਼ ਜਿਹੜਾ ਸੰਘਰਸ਼ ਇਦੋਂ ਤੇਜ਼ ਕਰਾਂਗੇ ਅਸੀਂ। ਇਦੋਂ ਅਗਲਾ ਜਿਹੜਾ ਐਕਸ਼ਨ ਆ, ਉਹ ਸਖਤ ਲਿਆ ਜਾਊਗਾ। ਅਸੀਂ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਵੀ ਜਿਹੜੇ ਸਾਡੇ ਬੇਦੋਸ਼ੇ ਤਿੰਨ ਬੰਦੇ ਨੇ, ਕੇਵਲ ਸਿੰਘ, ਸਰਜੀਤ ਸਿੰਘ ਅਤੇ ਦਰਸ਼ਨ ਸਿੰਘ, ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਰਿਹਾ ਕੀਤਾ ਜਾਵੇ। ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ ਅਮਨ ਜੀ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਅੱਜ ਤੁਹਾਡੇ ਪੂਰੀ ਸਟੱਡੀ ਦੇ ਵਿੱਚ ਪੂਰਾ ਪਿੰਡ ਇਕੱਠਾ ਹੋਇਆ ਉਹਨਾਂ ਦੀ ਬੇਗੁਨਾਹੀ ਸਾਬਤ ਕਰਨ ਦੇ ਲਈ?
ਜਿਵੇਂ ਮੇਰੇ ਸਾਥੀ ਦੋਸਤਾਂ ਨੇ ਦੱਸਿਆ ਕਿ ਨਾ ਵੀ ਕੱਲ੍ਹ ਜੋ ਸਾਡੇ ਪਿੰਡ ਦੇ ਸੁਸਾਇਟੀ ਦੇ ਮੁੱਖ ਆਗੂ ਪ੍ਰਧਾਨ ਜੀ ਸਰਦਾਰ ਦਰਸ਼ਨ ਸਿੰਘ ਜੀ ਦਿਓਲ ਤੇ ਕੇਵਲ ਸਿੰਘ ਜੀ ਤੇ ਸੁਰਜੀਤ ਸਿੰਘ ਜੀ, ਇਹਨਾਂ ਨੂੰ ਵਿਜੀਲੈਂਸ ਵੱਲੋਂ ਅਰੈਸਟ ਕੀਤਾ ਗਿਆ।
ਇਹਨਾਂ ਵੱਲੋਂ ਕਿਸੇ ਨਾ ਕਿਸੇ ਵੱਲੋਂ ਕੰਪਲੇਂਟ ਵੀ ਪਾਈ ਗਈ ਹੋਣੀ ਹੈ, ਚੈੱਕ ਕੀਤਾ ਤੁਸੀਂ ਕਿਹਨੇ ਪਾਈ ਹੈ ਕੰਪਲੇਂਟ ਇਹਨਾਂ ਦੀ?
ਨਹੀਂ, ਕੰਪਲੇਂਟ ਨਹੀਂ ਉਹਦੇ ਵਿੱਚ ਆਈ। ਤੇ ਇਹਦੇ ਵਿੱਚ ਜੋ ਸਾਡੇ ਪਹਿਲਾਂ 21 ਦੇ ਵਿੱਚ ਮਾਮਲਾ ਇਹ ਸਾਹਮਣੇ ਆਇਆ ਸੀ, ਉਹਦੇ ਵਿੱਚ ਜੋ ਸਾਡਾ ਸੁਸਾਇਟੀ ਦਾ ਆਪਣਾ ਸੈਕਟਰੀ ਸੀ, ਉਹਦੇ ਕੁਛ ਘਪਲੇ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ, ਵਿਜੀਲੈਂਸ ਦੇ ਵਿੱਚ ਗਿਆ। ਵਿਜੀਲੈਂਸ ਦੇ ਵਿੱਚ ਵੀ ਸਾਡੀ ਮੰਨ ਲਾ ਵੀ ਜਿਹੜੇ ਕਮੇਟੀ ਹੈ ਇਹੀ ਲੈ ਕੇ ਗਈ ਆ। ਸਾਲ ਦੇ ਵਿੱਚ ਇਹਨਾਂ ਨੂੰ ਉਸ ਦੇ ਘਰੋਂ ਪਿੰਡ ਠੁੱਲੀਵਾਲ ਤੋਂ ਜੋ ਚੈੱਕ ਨੇ, ਕਿਸਾਨਾਂ ਦੇ ਚੈੱਕ ਬਰਾਮਦ ਹੋਏ ਨੇ, ਜਿਹਦੇ ਵਿੱਚ ਉਹ ਮੁੱਖ ਦੋਸ਼ੀ ਸੀ ਤੇ ਉਹ ਸਾਬਤ ਵੀ ਹੋਇਆ, ਜਿਹਤੇ ਮੋਹਰ ਲੱਗ ਗਈ ਹੈ। ਉਸ ਤੋਂ ਬਾਅਦ ਹੁਣ ਤੱਕ ਅੱਜ 24 ਹੋ ਚੁੱਕੇ ਆ, 3 ਸਾਲ ਹੋ ਗਏ, ਇਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਕੰਪਰੋਮਾਈਜ਼ ਕੀਤੋ, ਵੀ ਸਮਝੌਤਾ ਕੀਤਾ ਜਾਵੇ, ਪਰ ਇਹ ਬੰਦੇ ਆਪਣੇ ਅਕਸ ਨੂੰ ਧਿਆਨ 'ਚ ਰੱਖਦੇ ਹੋਏ ਵੀ ਅਸੀਂ ਬੇਦੋਸ਼ ਹਾਂ, ਅਸੀਂ ਕੰਪਰੋਮਾਈਜ਼ ਕਿਉਂ ਕਰੀਏ, ਵੀ ਨਹੀਂ ਤਾਂ ਸਿੱਧਾ ਸਿੱਧਾ ਇਹ ਦੋਸ਼ੀ ਸਾਬਤ ਹੁੰਦੇ ਨੇ ਜੇ ਇਹ ਕੰਪਰੋਮਾਈਜ਼ ਕਰਦੇ ਆ। ਉਸ ਅਟਲ ਸੱਚਾਈ ਤੇ ਇਹ ਖੜ੍ਹੇ ਖੜ੍ਹੇ ਅੱਜ ਉਹ ਸਰਕਾਰ ਇਸ ਕਦਰ ਆ ਗਈ ਕਿ ਕ੍ਰਾਸ ਕੇਸ ਬਣਾਉਣ ਲਈ ਇਹਨਾਂ ਨੂੰ ਕੱਲ੍ਹ ਅਰੈਸਟ ਕੀਤਾ ਗਿਆ। ਜੋ ਸਾਡਾ ਅੱਜ ਇਕੱਠ ਆ, ਅਸੀਂ ਉਹਨਾਂ ਦੀ ਇਮਾਨਦਾਰੀ ਦੀ ਗਵਾਹੀ ਭਰਨ ਲਈ ਸਾਰੇ ਪਿੰਡ ਨੇ ਇਕੱਠ ਕੀਤਾ, ਵਿਚਾਰ ਕੀਤੀ ਆ। ਅਸੀਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਅਗਰ ਵਾ ਨਹੀਂ ਕਰਦੇ ਤਾਂ ਸਾਡੇ ਪਿੰਡ ਦੇ ਵਿੱਚ 3 ਜਥੇਬੰਦੀਆਂ ਨੇ ਜੋ ਜਿਨ੍ਹਾਂ ਦੀ ਮੀਟਿੰਗ ਹੋ ਚੁੱਕੀ ਹੈ। ਅਸੀਂ ਅਗਲੇ ਸੰਘਰਸ਼ ਲਈ ਤਿਆਰ ਆ ਤੇ ਇਸ ਤੋਂ ਬਾਅਦ ਅਸੀਂ ਸੰਘਰਸ਼ ਵਿੱਢਾਂਗੇ, ਉਹਨਾਂ ਨੂੰ ਰਿਹਾ ਕਰਾ ਕੇ ਹੀ ਰਹਾਂਗੇ ਉਹ ਇਮਾਨਦਾਰ ਬੰਦਿਆਂ ਨੂੰ। ਤੇ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਪੰਜਾਬ ਦੇ ਵਿੱਚ ਤਾਂ ਸਾਂਝੀਆਂ ਸੰਸਥਾਵਾਂ ਦੇ ਵਿੱਚ ਕੋਈ ਅੱਗੇ ਤੋਂ ਕੋਈ ਅੱਗੇ ਨਹੀਂ ਆਵੇਗਾ। ਸੋ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਤੇ ਮਾਣਯੋਗ ਜੱਜ ਸਾਹਿਬਾਨ ਨੂੰ, ਕਿਉਂਕਿ ਉੱਧਰ ਵੀ ਸਾਡਾ ਮੈਟਰ ਚੱਲ ਰਿਹਾ ਅਦਾਲਤ ਦੇ ਵਿੱਚ, ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤਿੰਨੇ ਭਰਾਵਾਂ ਨੂੰ ਬੇਇੱਜ਼ਤ ਬਰੀ ਕੀਤਾ ਜਾਵੇ। ਸੋ ਧੰਨਵਾਦ ਜੀ।
ਇਹ ਸੀਗੇ ਸਾਡੇ ਨਾਲ ਪਿੰਡ ਹਮੀਦੀ ਦੇ ਸਮੂਹ ਪਿੰਡ ਵਾਸੀ, ਜਿਨ੍ਹਾਂ ਨੇ ਕਿ ਇਹ ਪੂਰੇ ਭਰੋਸੇਯੋਗ ਗੱਲ ਕੀ ਹੈ ਕਿ ਜਿਹੜੇ ਪਾਇਆ ਗਿਆ ਕਿ ਉਹ ਬੇਗੁਨਾਹ ਗਾ। ਅਸੀਂ ਉਹਨਾਂ ਦੀ ਸੱਚਾਈ ਸਾਹਮਣੇ ਲੈ ਕੇ ਆਵਾਂਗੇ। ਇਹ 'ਚ ਪੂਰੀ ਸੱਚਾਈ ਕੀ ਹੈ, ਪੂਰਾ ਮਾਮਲਾ ਕੀ ਹੈਗਾ, ਉਹਨਾਂ ਨੂੰ ਜਾਣਬੁੱਝ ਕੇ ਕਿਉਂ ਉਲਝਾਇਆ ਜਾਂਦਾ, ਕਿਉਂ ਫਸਾਇਆ ਜਾਂਦਾ। ਜਿਵੇਂ ਤੁਹਾਨੂੰ ਪਿੰਡ ਵਾਸੀਆਂ ਦਾ ਪੱਖ ਦਿਖਾਇਆ, ਇਸੇ ਤਰ੍ਹਾਂ ਤੁਹਾਨੂੰ ਉਸ ਬਿਜਲੀ ਲੈਂਸ ਦੇ ਮੁਲਾਜ਼ਮਾਂ ਦਾ ਪੱਖ ਵੀ ਦਿਖਾਵਾਂਗੇ ਕਿ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈਗਾ।